ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿਹਤਾਂ? ਹੋਰ ਸੁਣਾਓ। ਅੱਜ ਫੇਰ ਲਿਆਂਦੀ ਹੈ ਤੁਹਾਡੇ ਵਾਸਤੇ ਬਹੁਤ ਚੰਗੇ ਦੁੱਧ ਦੀ ਤਾਂ ਚੰਗੀ ਮੱਝ, ਬਹੁਤ ਵਜਨ, ਆਰਡਰ ਊਡਰ ਸਾਰਾ ਕੁਝ, ਬਾਕੀ ਤੁਹਾਨੂੰ ਦੇਖੇ ਤੋਂ ਪਤਾ ਲੱਗੂ। ਤਾਂ ਜਿਹੜੀਆਂ ਆਪਾਂ ਕਹਿੰਦੇ ਹੁੰਦੇ ਆ ਵੀ ਚੰਗੀਆਂ ਮੱਝਾਂ ਚੋਂ ਚੰਗੀ ਉਹ ਮੱਝ ਹੈ। ਤਾਂ ਕਰਾਉਣੇ ਆ ਸਭ ਤੋਂ ਪਹਿਲਾਂ ਤਾਂ ਬਾਈ ਨਾਲ ਹੀ ਗੱਲ ਕਰਾਉਣੇ ਆ। ਬਾਈ ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ, ਠੀਕ ਹੋ ਜੀ?
ਹਾਂ ਵਧੀਆ। ਮਾੜਾ ਜਿਹਾ ਉੱਚੀ ਲਾਜ਼ਮੀ ਬੋਲੀ, ਥੋੜ੍ਹਾ ਸਲੋ ਵੱਧ ਬੋਲ।
ਠੀਕ ਹੈ ਬਾਈ।
ਆਹ ਲਾ ਲਾ, ਮੈਂ ਤਾਂ ਹੀ ਲਾ ਲਾ, ਮੁੜ ਕੇ ਆਵਾਜ਼ ਬਹੁਤ ਘੱਟ ਆਊਗੀ। ਇੱਕ ਮਿੰਟ।
ਨਾ ਰੇਟ ਦਾ ਵੀਡੀਓ 'ਚ ਕਰ ਦਿਓ ਨਾ।
ਤਾਂ ਵੀਰੇ ਆਪਣੇ ਕੋਲੇ ਜਿਹੜੀ ਹੁਣ ਅੱਜ ਆਪਾਂ ਮੱਝ ਦਿਖਾਉਣ ਲੱਗੇ ਆ, ਤੇ ਕਿਹੜਾ ਸੂਆ ਇਹ?
ਇਹ ਤੀਜੇ ਸੂਏ ਸੂਣਾ ਵੀਰੇ।
ਅੱਛਾ, ਤੀਜੇ ਸੂਏ ਸੂਣਾ। ਘਰ ਦੀ ਹੈ ਇਹ?
ਹਾਂ ਵੀਰੇ, ਘਰ ਦੀ ਆ।
ਤੇ ਦੁੱਧ ਦੀ ਕੀ ਅਪਡੇਟ ਹੈ, ਦੁੱਧ ਕਿੰਨਾ ਦੇ ਦਿੰਦੀ ਹੈ?
ਦੁੱਧ ਨੇ ਦੂਜੇ ਸੂਏ ਵੀਹ ਪਲੱਸ ਦਿੱਤਾ ਬਈ।
ਅੱਛਾ, ਦੂਜੇ ਸੂਏ ਵੀਹ ਪਲੱਸ ਦਿੱਤਾ ਮਗਰਲੇ ਸੂਏ।
ਹਾਂਜੀ।
ਠੀਕ ਹੈ, ਤੇ ਉਹ ਇੱਥੇ ਤੀਜੇ ਸੂਏ ਨੂੰ ਤਿਆਰ ਆ ਬਾਈ।
ਤੀਜੇ ਸੂਏ ਸੂਣਾ ਜੀ ਹੁਣ। ਹਾਂਜੀ।
ਤਾਂ ਦਿਖਾਈਏ ਫਿਰ ਆਪਾਂ ਮੱਝ ਵੀ।
ਹਾਂਜੀ ਹਾਂਜੀ।
ਤਾਂ ਇੱਕ ਵਾਰੀ ਲਓ ਵੀ ਮਿੱਤਰੋ, ਇੱਥੋਂ ਸਟਾਰਟ ਕਰਦੇ ਹਾਂ ਤੁਹਾਨੂੰ, ਅੰਦਰੋਂ ਬਾਅਦ ਚ ਗੇੜਾ ਵੀ ਦਵਾਵਾਂਗੇ, ਸਾਰੀ ਕਲੀਅਰ ਤੁਹਾਨੂੰ ਦਿਖਾਵਾਂਗੇ ਕੱਲੀ ਕੱਲੀ ਚੀਜ਼। ਤਾਂ ਕਿਰਾਂ ਤੁਸੀਂ ਜਿਹੜਾ ਐਸਟੀਮੇਟ ਆ ਤੁਹਾਡਾ, ਤਾਂ ਲੈ ਵੀ ਖੋਲ ਜਵਾਨਾ। ਤਾਂ ਵਧੀਆ ਸਮਾਈ ਆ ਬਾਈ ਦੀ, ਚੰਗੀ। ਬਾਕੀ ਤੁਸੀਂ ਇੱਕ ਚੀਜ਼ ਹੋਰ ਦੇਖਿਓ, ਉਹਦਾ ਆਰਡਰ ਊਡਰ ਜਿਵੇਂ ਮਤਲਬ ਪਾਕਿਸਤਾਨ ਵਾਲੀਆਂ ਨਹੀਂ ਹੁੰਦੀਆਂ ਥੋੜ੍ਹੀਆਂ ਦਰਮਿਆਨੀਆਂ ਤੇ ਵਜਨ ਵਾਲੇ ਹੁੰਦੇ ਤੇ ਆਰਡਰ ਤੇ ਚੌੜਾਈ ਬਹੁਤ ਹੁੰਦੀ ਹੈ ਨਾ। ਇਹਦਾ ਜਮਾਂ ਸੇਮ ਟੂ ਸੇਮ ਉਵੇਂ ਆਰਡਰ ਆ ਹਨਾ, ਵੀ ਲੰਮਾ ਆਰਡਰ ਤੇ ਚੌੜਾ ਆਰਡਰ।
ਹਾਂ ਬਈ ਹਾਂ, ਪਾਕਿਸਤਾਨ ਵਾਲਿਆਂ ਨਾਲ। ਹਾਂ ਬਈ ਹਾਂ।
ਨਾਲੇ ਬਾਈ ਹਜੇ ਤਾਂ ਮਤਲਬ ਸਤਾਰਾਂ ਤਰੀਕ ਨੂੰ ਦਿਨ ਪੂਰੇ ਹੋਣੇ।
ਸਤਾਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਬਈ।
ਓਕੇ, ਸਤਾਰਾਂ ਨੂੰ ਦਿਨ ਪੂਰੇ ਹੋਣੇ। ਦੇਖੋ ਬਾਈ, ਆਇਆ ਮੇਰੇ ਕੰਨੀ ਨੂੰ ਲਈ ਜਮਾਂ, ਮੇਰੀ ਸਿਹਤ ਨੂੰ ਲਈ ਆ। ਹਾਂ ਹੁਣ ਲੈ ਜਾ ਉਧਰ ਨੂੰ। ਲਓ ਵੀ ਕੋਸ਼ਿਸ਼ ਮੇਰੀ ਰਹੂਗੀ ਕਿਉਂਕਿ ਤੁਹਾਨੂੰ ਵੀ ਆਰਡਰ ਆਰਡਰ ਜਿਹੜਾ ਥਣ ਲੇਵਾ ਸਾਰਾ ਪ੍ਰੋਪਰ ਢੰਗ ਦੇ ਨਾਲ ਦਿਸੇ। ਤਾਂ ਦੇਖ ਸਕਦੇ ਹਾਂ ਜੀ ਗਿੱਠ ਗਿੱਠ ਤੇ ਥਣ, ਤੇ ਆਰਡਰ ਦਾ ਜਿਹੜਾ ਸਾਈਜ਼ ਆ ਤੁਸੀਂ ਹੁਣ ਜਾਂਦੀ ਦਾ ਤੁਸੀਂ ਦੇਖ ਹੀ ਲਓ। ਤਾਂ ਬਾਕੀ ਅੰਦਰ ਫੇਰ ਆਪਾਂ ਜਾਂਦੇ ਹਾਂ, ਸਾਹਮਣੇ ਤੁਹਾਨੂੰ ਹੋਰ ਵੀ ਕਲੀਅਰ ਦਿਖਾਵਾਂਗੇ। ਬਾਈ ਇੱਕ ਨੰਬਰ ਬੋਲੀ ਚੱਲਦੀ ਵੀਡੀਓ ਇਸ ਤਰ੍ਹਾਂ।
ਚੁਰਾਸੀ ਦੋ ਸੌ ਚੁਹੱਤਰ ਤਰਾਨਵੇਂ ਅੱਠ ਸੌ ਪੱਚੀ ਬਈ।
ਤਿਰਾਸੀ ਦੋ ਸੌ ਚੁਹੱਤਰ ਤਰਾਨਵੇਂ ਅੱਠ ਸੌ ਪੱਚੀ ਇਹ ਨੰਬਰ ਆ ਜੀ ਬਾਈ ਦਾ।
ਚੁਹੱਤਰ ਤਰਾਨਵੇਂ ਅੱਠ ਸੌ ਪੱਚੀ। ਹਾਂਜੀ।
ਪਿੰਡ ਜਗਜੀਤਪੁਰਾ ਆ ਗਿਆ, ਪੱਖੋ ਕੈਂਚੀਆਂ ਦੇ ਨੇੜੇ ਆ ਗਈ, ਜ਼ਿਲ੍ਹਾ ਬਰਨਾਲਾ ਆ ਗਿਆ। ਤਾਂ ਬਰਨਾਲੇ ਤੋਂ ਵੀ ਦਸ ਬਾਰਾਂ ਕਿਲੋਮੀਟਰ ਹੀ ਹੈ। ਲੈ ਚੱਲ ਅੰਦਰ ਨੂੰ।
ਤਵੇ ਤੋਂ ਵੀ ਬਾਰਾਂ ਕਿਲੋਮੀਟਰ।
ਅੱਛਾ, ਤਪੇ ਤੋਂ ਵੀ ਆਪਣਾ ਬਾਰਾਂ ਕਿਲੋਮੀਟਰ ਹੀ ਪੈ ਜਾਂਦਾ ਹਨਾ।
ਬਾਰਾਂ ਕਿਲੋਮੀਟਰ, ਹਾਂ, ਉੱਧਰ ਭਦੌੜ ਤੋਂ ਵੀ ਬਾਰਾਂ ਕਿਲੋਮੀਟਰ ਪੈਂਦਾ।
ਅੱਛਾ, ਉੱਧਰੋਂ ਭਦੌੜ ਤੋਂ ਵੀ ਬਾਰਾਂ ਕਿਲੋਮੀਟਰ ਹੀ ਪੈਂਦਾ ਬਾਈ ਕਹਿੰਦਾ ਬਾਈ।
ਹਾਂ ਜੀ ਹਾਂ, ਸੈਂਟਰ 'ਚ ਆ।
ਥੋੜ੍ਹੀ ਜਿਹੀ ਬਾਹਰ ਧੁੱਪ ਕਾਰਨ ਸਕਰੀਨ ਘੱਟ ਦਿੰਦੀ ਹੈ। ਆ ਮਾੜੀ ਜਿਹੀ ਇੱਧਰੋਂ ਐਂ ਬਰਾਂਡੇ 'ਚ ਗੇੜਾ ਦਵਾਈ ਥੋੜ੍ਹਾ ਜਿਹਾ, ਇੱਕ ਵਾਰੀ ਆਪਾਂ ਹੋਰ ਦਿਖਾ ਦੀ। ਤੇ ਆਹ ਝੋਟੀ ਫਿਰ ਇਸੇ ਦੀ ਕੱਟੀ ਖੜੀ ਹੈ ਜਿਹੜੀ?
ਇਹ ਨਹੀਂ ਬਈ, ਇਹ ਮੱਝ ਦੀ ਹੈ, ਇਹਦੀਆਂ ਕੱਟੀਆਂ ਉਧਰ ਫਾਰਮ ਦੇ ਨੇ।
ਅੱਛਾ ਅੱਛਾ, ਇਹਦੀਆਂ ਕੱਟੀਆਂ ਉਧਰ ਫਾਰਮ ਦੀਆਂ। ਬਾਈ ਦਾ ਵੀਰੇ ਫਾਰਮ ਇੱਧਰ, ਮੱਝਾਂ ਜਿਹੜੀਆਂ ਇਹ ਘਰੇ ਰੱਖਦੇ ਆ, ਤਾਂ ਦੋ ਚਾਰ ਪਸ਼ੂ ਬਾਕੀ ਜਿਹੜੇ ਫਾਰਮ ਤੇ ਆ। ਨਾਲ ਹੀ ਜਿੱਥੋਂ ਵੀਡੀਓ ਸਟਾਰਟ ਕੀਤੀ ਦੇਖਿਆ ਮੂਹਰੇ ਤੁਸੀਂ, ਉਹ ਫਾਰਮ ਹੀ ਆ। ਹਾਂ, ਹੁਣ ਲਿਆ ਕੇ ਭਾਵੇਂ ਦੀ ਬੰਨ ਦਿਓ, ਤਾਂ ਕਿਉਂਕਿ ਮੈਂ ਕੋਸ਼ਿਸ਼ ਕਰਦਾ ਜਿੰਨਾ ਚੰਗਾ ਪਸ਼ੂ ਹੈ ਵੀ ਉਹਦੀ ਵੀਡੀਓ ਵੀ ਤੁਹਾਨੂੰ ਚੰਗੀ ਲੱਗੇ ਤੇ ਵਧੀਆ ਕੱਲੀ ਕੱਲੀ ਚੀਜ਼ ਦਿਸੇ। ਇਸੇ ਕਰਕੇ ਦੁਬਾਰੇ ਅੰਦਰ ਵੀ ਦਵਾਇਆ ਗੇੜਾ ਵੀ ਕਈ ਵਾਰੀ ਜੇ ਧੁੱਪ ਦੇ ਕਰਕੇ ਮਾੜਾ ਮੋਟਾ ਕੋਈ ਚਮਕ ਆਰਡਰ ਤੇ ਨਹੀਂ ਪੈਂਦੀ ਤਾਂ ਹੁਣ ਤੁਹਾਨੂੰ ਦਿਖਾਈ ਜਾਵੇ। ਤਾਂ ਦੇਖ ਸਕਦੇ ਹੋ ਤੁਸੀਂ। ਤਾਂ ਜਦੋਂ ਨੂੰ ਇਹਨੂੰ ਬਾਕੀ ਸਤਾਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ ਤੇ ਅਸਲ ਮੇ ਤਾਂ ਉਦੋਂ ਜਦੋਂ ਬਣੀ ਉਦੋਂ ਗੱਲਬਾਤ ਹੋਰ ਵੱਖਰੀ ਹੋਊਗੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਜਿਹੜਾ ਆਰਡਰ ਹਜੇ ਬਿਲਕੁਲ ਇੱਕ ਤਰ੍ਹਾਂ ਕਹਿ ਸਕਦੇ ਹਾਂ ਵੀ ਅੱਧ ਤੋਂ ਵੱਧ ਖਾਲੀ ਪਿਆ, ਕਿਉਂਕਿ ਆਹ ਸਾਰੇ ਜਿਹੜੇ ਵਲ ਹੈ ਇਹ ਤੁਸੀਂ ਦੇਖ ਸਕਦੇ ਹੋ, ਇਹਨੇ ਦੁੱਧ ਭਰ ਕੇ ਹੀ ਮਗਰ ਤੱਕ ਜਿਹੜਾ ਟਾਈਟ ਕਰਨਾ ਇਹਨੇ ਆਰਡਰ। ਤੇ ਬਾਈ ਦੁਬਾਰੇ ਫਿਰ ਨੰਬਰ ਬੋਲ ਦਈਏ ਇੱਕ ਆਪਾਂ।
ਚੁਰਾਸੀ ਦੋ ਸੌ ਚੁਹੱਤਰ ਬਈ, ਤਰਾਨਵੇਂ ਅੱਠ ਸੌ ਪੱਚੀ, ਤਰਾਨਵੇਂ ਅੱਠ ਸੌ ਪੱਚੀ।
ਚੁਰਾਸੀ ਦੋ ਸੌ ਚੁਹੱਤਰ ਤਰਾਨਵੇਂ ਅੱਠ ਸੌ ਪੱਚੀ ਇਹ ਨੰਬਰ ਆ ਬਾਈ ਦਾ। ਤੇ ਬਾਈ ਨਾਮ ਕੀ ਸੀ ਤੁਹਾਡਾ?
ਕਾਲਾ ਬਈ।
ਕਾਲਾ ਬਾਈ, ਕਾਲਾ ਨਾਮ ਆ ਬਾਈ ਦਾ। ਤਾਂ ਕਾਲੇ ਵੀਰ ਨਾਲ ਤੁਸੀਂ ਕਨੈਕਟ ਕਰ ਸਕਦੇ ਆ। ਤੇ ਬਾਕੀ ਮੱਝ ਜਿਹੜਾ ਦੇਖੂਗਾ ਉਹਦੀ ਰੂਹ ਤਾਂ ਖੁਸ਼ ਹੋਣੀ ਹੋਣੀ ਹੈ, ਕਿਉਂਕਿ ਆਪ ਨੂੰ ਬਹੁਤ ਘੱਟ ਇੱਦਾਂ ਦੀਆਂ ਮੱਝਾਂ ਦੇਖਣ ਨੂੰ ਮਿਲਦੀਆਂ ਹਨਾ। ਨਾਲੇ ਆਪਣਾ ਕੰਮ ਚਲੋ ਸ਼ੂਟ ਦਾ ਵੀਡੀਓ ਇੱਕ ਅੱਧੀ ਬਣਾਉਂਦੇ ਰਹਿੰਦੇ ਆ, ਪਰ ਇਹ ਮੱਝਾਂ ਟਾਮੀਆਂ ਟੱਲੀਆਂ ਆਉਂਦੀਆਂ ਵੀ ਨਾਲ ਨਾਲ ਦੁੱਧ ਵੀ ਹੋਵੇ, ਨਾਲ ਨਾਲ ਸਰੀਰ ਵੀ ਹੋਵੇ, ਠੀਕ ਹੈ, ਆਰਡਰ ਦਾ ਸਾਈਜ਼ ਵੀ ਚੰਗਾ ਹੋਵੇ, ਥਣ ਵੀ ਚੰਗਾ ਹੋਵੇ। ਇਹ ਇੱਕ ਮੱਝ 'ਚੋਂ ਹਰ ਚੀਜ਼ਾਂ ਨਹੀਂ ਮਿਲਦੀਆਂ। ਇਹ ਇਹੋ ਜਿਹੀਆਂ ਮੱਝਾਂ ਕੱਲੀਆਂ ਟਾਮੀਆਂ ਆ, ਪੈਰ ਹਿਲਾਈ ਮਾੜਾ ਜਿਹਾ ਔਰ ਲਾ, ਤੇ ਇਹੋ ਜਿਹੀਆਂ ਮੱਝਾਂ ਮਤਲਬ ਬਹੁਤ ਘੱਟ ਦੇਖਣ ਨੂੰ ਤੇ ਟਾਮੀਆਂ ਟੱਲੀਆਂ ਮਿਲਦੀਆਂ। ਤੇ ਇੱਦਾਂ ਦੀ ਇੱਕ ਚੀਜ਼ ਮੈਂ ਹੋਰ ਵੀ ਦੇਖਿਆ, ਤੁਸੀਂ ਵੀ ਮੈਨੂੰ ਦੱਸੋ, ਚਲੋ ਉਹ ਤਾਂ ਗੱਲ ਵੱਖਰੀ ਆ, ਬਾਈ ਦਾ ਨੰਬਰ ਦੇਤਾ ਤੁਸੀਂ, ਗੱਲਬਾਤ ਸਾਰੀ ਡੀਲ ਬਾਈ ਨਾਲ ਹੀ ਕਰਨੀ ਆ, ਜਿਹੜੀ ਕੋਈ ਵੀ ਹੈ ਨਾ ਗੱਲ ਪੁੱਛਣੀ ਆ ਜਾਂ ਤਸੱਲੀ ਆ, ਸਾਰਾ ਕੁਝ ਬਾਈ ਨੇ ਦੱਸ ਦੇਣਾ। ਪਰ ਮੈਂ ਆਪਦੇ ਦਿਲ ਦੀ ਗੱਲ ਦੱਸਦਾ, ਜਿੱਦਾਂ ਇੱਦਾਂ ਦੀਆਂ ਮੱਝਾਂ ਆਪਾਂ ਦੇਖਦੇ ਹਾਂ ਪਾਕਿਸਤਾਨ 'ਚ ਜ਼ਿਆਦਾ ਦੇਖਣ ਨੂੰ ਮਿਲਦੀਆਂ, ਲਹਿੰਦੇ ਪੰਜਾਬ ਦੇ ਵਿੱਚ। ਜਿਹੜੀ ਲਹਿੰਦੇ ਪੰਜਾਬ ਦੀ ਮੱਝ ਹੈ ਬਿਲਕੁਲ ਸੇਮ ਜਿਹੜੀ ਇਹਦੀ ਬੋਡੀ ਇੱਦਾਂ ਹੀ ਹੁੰਦੀ ਹੈ, ਲੱਤਾਂ ਦਾ ਗੈਪ ਜ਼ਿਆਦਾ ਹੋਊ। ਜਿੰਨਾ ਆਪਾਂ ਨੂੰ ਅੱਗੇ ਵੀ ਦੱਸਦੇ ਹੁੰਦੇ ਸੀ ਸਿਆਣੇ ਵੀ ਜਿੰਨੀਆਂ ਜ਼ਿਆਦਾ ਚੌੜੀਆਂ ਲੱਤਾਂ, ਤੇ ਆਹ ਜਿਵੇਂ ਮੈਂ ਤੁਹਾਨੂੰ ਦੱਸਦਾ ਸੀ ਵੀ ਆਰਡਰ ਤਾਂ ਹਜੇ ਇਹਨੇ ਕਈ ਦਿਨ ਹਜੇ ਹੋਰ ਭਰਨਾ, ਸਤਾਰਾਂ ਤਰੀਕ ਨੂੰ ਜੇ ਦਿਨ ਪੂਰਿਆ ਤਾਂ ਇਹ ਵੀਹ ਬਾਈ ਤਰੀਕ ਤੱਕ ਸੁਪੂ। ਉਹ ਸਾਰੇ ਦੇਖੋ ਵਾਲੋਂ ਮਜਕਰੀ ਪਏ ਆ ਸਾਰੇ ਏ ਟੂ ਜ਼ੈਡ, ਕਿਉਂਕਿ ਚੱਡਾ ਜਿਹੜਾ ਇਹ ਬਣਾ। ਤੇ ਉਦੋਂ ਬਾਅਦ ਤੁਸੀਂ ਦੇਖੋ ਜਿਹੜੀ ਚੀਜ਼ ਮੈਂ ਦੱਸਦਾ ਸੀ ਵੀ ਉਹੀ ਮੱਝਾਂ ਵਾਂਗੂ ਵੀ ਜਿਹੜੀ ਪਿੱਠ ਤੋਂ ਚੌੜੀ ਬਹੁਤ ਹੈ, ਜਿਹੜਾ ਮਗਰੋਂ ਆ ਪਿੱਠ ਪੂੜਾ ਜਿਹਨੂੰ ਆਪਾਂ ਕਹਿੰਦੇ ਚੌੜੇਪਣ ਦੀ, ਜਦੋਂ ਚੌੜਾਪਣ ਹੋਊ ਜਿਹੜਾ ਆਰਡਰ ਦਾ ਸਾਈਜ਼ ਹੋਊ, ਜਿਵੇਂ ਤੁਸੀਂ ਸਮਝੀ ਗਏ ਇਸ ਤਰ੍ਹਾਂ ਗਿੱਠ ਪਾਉਣੇ ਆਪਾਂ, ਤੇ ਇਹਦਾ ਇਸ ਤਰ੍ਹਾਂ ਦੋ ਗਿੱਠਾਂ ਦਾ ਹੋਊਗਾ। ਤੇ ਜਿੰਨਾ ਜ਼ਿਆਦਾ ਇਹ ਲੱਤਾਂ ਦੇ ਵਿੱਚ ਗੈਪ ਦੇ ਵਿੱਚ ਚੱਡਾ ਆਉਂਦਾ ਤੇ ਉਨੀ ਜ਼ਿਆਦਾ ਇਹਨੂੰ ਚੰਗੀ ਮੰਨਿਆ ਜਾਂਦਾ, ਦੁੱਧ ਵਾਲੀ ਵਧੀਆ ਮੰਨਿਆ ਜਾਂਦਾ। ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਮੱਝਾਂ ਜ਼ਿਆਦਾ ਦੇਖਣ ਨੂੰ ਲਹਿੰਦੇ ਪੰਜਾਬ ਦੇ ਵਿੱਚ ਹੀ ਮਿਲਦੀਆਂ। ਆਪਣੀਆਂ ਜਿਹੜੀਆਂ ਮੱਝਾਂ ਤਾਂ ਉਹਨਾਂ ਦੇ ਆਰਡਰ ਹੋਰ ਲੋਟ ਹੁੰਦੇ ਆ। ਪਹਿਲੀ ਮੱਝ ਹੈ ਜਿਹੜੀ ਦੇਖਣ ਨੂੰ ਜਮਾਂ ਸੇਮ ਟੂ ਸੇਮ ਕਾਫੀ ਸਮੇਂ ਬਾਅਦੋਂ ਵੀ ਉੱਦਾਂ ਦੀ ਮੱਝ ਲੱਗੀ ਹੈ, ਹਨਾ। ਤਾਂ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਬਾਕੀ ਸਹੀ ਗੱਲ ਹੈ। ਤਾਂ ਧੰਨਵਾਦ, ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬਾਈ ਦਾ ਨੰਬਰ ਤੁਹਾਨੂੰ ਦੇਤਾ, ਤਾਂ ਬਾਈ ਦੇ ਨਾਲ ਤੁਸੀਂ ਕਨੈਕਟ ਕਰ ਲੈਣਾ। ਤੇ ਪਿੰਡ ਜਗਜੀਤਪੁਰਾ ਜੀ, ਜ਼ਿਲ੍ਹਾ ਬਰਨਾਲਾ ਪੈ ਜਾਂਦਾ।